Bikram Majithia ਦੇ ਖਿਲਾਫ ਅੱਜ ਦਾਖਲ ਹੋਵੇਗੀ ਚਾਰਜਸ਼ੀਟ। 40,000 ਪੰਨਿਆਂ ਦੀ ਚਾਰਜਸ਼ੀਟ ਦਾਖਲ ਕਰੇਗੀ ਵਿਜੀਲੈਂਸ। ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਹੈ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਅਕਾਊਂਟਸ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦਰਅਸਲ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਨਿਆਂਇਕ ਹਿਰਾਸਤ ਦੇ ਵਿੱਚ ਨੇ, ਨਾਭਾ ਜੇਲ੍ਹ ਦੇ ਵਿੱਚ ਬੰਦ। ਤੇ ਇਸ ਦੇ ਵਿਚਾਲੇ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ ਕਿ ਅੱਜ ਬਿਕਰਮ ਮਜੀਠੀਆ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਅਕਾਊਂਟਸ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆ ਪੂਰੇ ਮਸਲੇ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ 25 ਜੂਨ ਨੂੰ ਇਹ ਪੂਰਾ ਐਕਸ਼ਨ ਕੀਤਾ ਗਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਗਿਆ, ਫਿਰ ਵਿਜੀਲੈਂਸ ਦੇ ਵੱਲੋਂ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਰੇਡ ਕੀਤੀ ਗਈ। ਪਹਿਲਾਂ ਕਰੀਬ 2-3 ਘੰਟੇ ਤੱਕ ਸਵਾਲ ਜਵਾਬ ਹੁੰਦੇ ਨੇ, ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ 25 ਜੂਨ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ। ਰਿਮਾਂਡ ਖਤਮ ਹੋਣ ਦੇ ਬਾਅਦ ਕੋਰਟ ਦੇ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਫਿਲਹਾਲ ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਇਸ ਦੇ ਵਿਚਾਲੇ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਦੇ ਖਿਲਾਫ ਅੱਜ ਚਾਰਜਸ਼ੀਟ ਦਾਖਲ ਹੋਵੇਗੀ। 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਦਾਖਲ ਕੀਤੀ ਜਾਵੇਗੀ, ਜੋ ਕਿ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵੀ ਖਬਰ ਹੈ ਕਿ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਤਾਂ ਇਹ ਪੂਰੀ ਜਾਂਚ ਦੇ ਬਾਅਦ ਆਖਰਕਾਰ ਅੱਜ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਦਾਖਲ ਕੀਤੀ ਜਾਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ, ਕੀ ਕੋਈ ਜਾਣਕਾਰੀ?
ਦੇਖੋ, ਬਿਲਕੁਲ ਪਰਮਿੰਦਰ, ਕਹਿ ਸਕਦੇ ਹਾਂ ਕਿ ਵੱਡੀ ਖਬਰ ਹੈ ਬਿਲਕੁਲ। ਔਰ ਅੱਜ ਬਿਕਰਮ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਚਾਰਜਸ਼ੀਟ ਜਿਹੜੀ ਹੈ ਉਹ ਦਾਖਲ ਕੀਤੀ ਜਾਣੀ ਹੈ। ਔਰ ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਈ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਜਿਹੜੀ ਹੈ ਅੱਜ ਕਰੀਬ 3:30 4 ਵਜੇ ਦਾਖਲ ਕੀਤੀ ਜਾਣੀ ਹੈ ਔਰ ਮੋਹਾਲੀ ਕੋਰਟ ਦੇ ਵਿੱਚ ਇਹ ਪੂਰੀ ਚਾਰਜਸ਼ੀਟ ਜਿਹੜੀ ਦਿੱਤੀ ਜਾਏਗੀ ਵਿਜੀਲੈਂਸ ਵੱਲੋਂ। ਹਾਲਾਂਕਿ ਚਾਰਜਸ਼ੀਟ ਦੇ ਵਿੱਚ ਕੀ ਕੀ ਹੈਗੀ ਹੈ ਚੀਜ਼ਾਂ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਈ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਸਾਰੇ ਫੈਕਟ ਜਿਹੜੇ ਹੈਗੇ ਉਹ ਰੱਖੇ ਗਏ ਨੇ ਕਿ ਕੀ ਕੀ ਚੀਜ਼ਾਂ ਜਿਹੜੀ ਹੈਗੀ ਹੈ, ਕਿਸ ਫੈਕਟ ਤੇ ਇਹ FIR ਦਰਜ ਕੀਤੀ ਗਈ ਸੀ, ਪੁੱਛਗਿੱਛ 'ਚ ਕੀ ਚੀਜ਼ਾਂ ਹੋਈਆਂ, ਹੋਰ ਇਨਵੈਸਟੀਗੇਸ਼ਨ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਆਈਆਂ, ਪ੍ਰਾਪਰਟੀ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਕਿਤੇ ਕਿਤੇ ਪ੍ਰਾਪਰਟੀ ਹੈ। ਦਿੱਲੀ ਦੀ ਪ੍ਰਾਪਰਟੀ ਦਾ ਜੇ ਅਸੀਂ ਗੱਲ ਕਰ ਲਈਏ ਜ਼ਿਕਰ ਹੈਗਾ, ਹਿਮਾਚਲ ਦੀ ਪ੍ਰਾਪਰਟੀ ਦੀ ਅਸੀਂ ਗੱਲ ਕਰ ਲਈਏ ਉੱਥੇ ਜ਼ਿਕਰ ਹੈ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਕਈ ਪ੍ਰਾਪਰਟੀ ਜਿਹੜੀ ਹੈਗੀ ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਹੋਰ ਕੀ ਕੀ ਇਨਵੈਸਟੀਗੇਸ਼ਨ 'ਚ ਜਿਹੜੀ ਚੀਜ਼ਾਂ ਸਾਹਮਣੇ ਆਈ ਹੈ, ਫੈਕਟ ਫਾਈਂਡਿੰਗ ਕੀ ਨੇ, ਇਹ ਚਾਰਜ ਸ਼ੀਟ ਦੇ ਵਿੱਚ ਸਾਰੀ ਚੀਜ਼ਾਂ ਦਾ ਜਿਹੜਾ ਜ਼ਿਕਰ ਹੈ ਉਹ ਕੀਤਾ ਹੋਇਆ। ਕਿਉਂਕਿ ਦੇਖੋ, ਬਹੁਤ ਅਹਿਮ ਹੋ ਜਾਂਦਾ ਹੈ ਪਰਮਿੰਦਰ ਕਿ ਚਾਰਜ ਸ਼ੀਟ ਜਿਹੜੀ ਹੈਗੀ ਉਹਦਾ ਇੱਕ ਟਾਈਮ ਬਾਉਂਡ ਹੁੰਦਾ, ਇੱਕ ਟਾਈਮ ਲਿਮਿਟ ਹੁੰਦੀ ਹੈ ਕਿ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਹੈ ਚਾਰਜ ਸ਼ੀਟ, 90 ਦਿਨ ਦਾ ਸਮਾਂ ਵੀ ਹੁੰਦਾ, 60 ਦਿਨ ਦਾ ਸਮਾਂ ਵੀ ਹੁੰਦਾ, ਔਰ ਇਹ ਟਾਈਮ ਬਾਉਂਡ ਹੁੰਦੀ ਹੈ ਕਿ ਟਾਈਮ ਦੇ ਵਿੱਚ ਇਹ ਚਾਰਜ ਸ਼ੀਟ ਜਿਹੜੀ ਹੈਗੀ ਉਹ ਦਾਖਲ ਕਰਨੀ ਹੁੰਦੀ ਹੈ ਕੋਰਟ ਦੇ ਵਿੱਚ। ਤੇ ਅੱਜ ਕਹਿ ਸਕਦੇ ਹਾਂ ਕਿ 3:30 4 ਵਜੇ ਕਰੀਬ ਇਹ ਚਾਰਜਸ਼ੀਟ ਜਿਹੜੀ ਹੈਗੀ ਵਿਜੀਲੈਂਸ ਵੱਲੋਂ ਦਾਖਲ ਕੀਤੀ ਜਾਣੀ ਹੈ। ਔਰ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਇੱਕ ਇੱਕ ਪੁਆਇੰਟ ਨੂੰ ਲੈ ਕੇ ਇਹਦੇ ਵਿੱਚ ਜਿਹੜੀ ਫੈਕਟ ਫਾਈਂਡਿੰਗ ਹੈ ਉਹਦੇ ਬਾਰੇ ਜਿਹੜਾ ਹੈਗਾ ਚਾਰਜਸ਼ੀਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਜੀ।
ਮਨੋਜ, ਜੇਕਰ ਹੁਣ ਤੱਕ ਦੀ ਪੂਰੀ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ, ਸਵਾਲ ਜਵਾਬ ਵੀ ਕੀਤੇ ਗਏ, ਕਈ ਗਵਾਹਾਂ ਦੇ ਬਿਆਨ ਵੀ ਦਰਜ ਕੀਤੇ ਜਾਂਦੇ ਨੇ, ਜੋ ਹੁਣ ਤੱਕ ਦੇ ਤੱਥ, ਜੋ ਜਾਣਕਾਰੀ ਸਾਹਮਣੇ ਆਈ, ਜੇਕਰ ਉਸ ਬਾਰੇ ਥੋੜਾ ਵਿਸਥਾਰ ਦੇ ਨਾਲ ਦੱਸ ਸਕੋ।
ਦੇਖੋ, ਬਹੁਤ ਸਾਰੀ ਚੀਜ਼ਾਂ ਇਹਦੇ ਵਿੱਚ ਸਾਹਮਣੇ ਆਈਆਂ ਕਿਉਂਕਿ ਵਿਜੀਲੈਂਸ ਵੱਲੋਂ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਸੀ। ਮਾਮਲਾ ਦਰਜ ਕਰਨ ਤੋਂ ਬਾਅਦ 25 ਜੂਨ ਨੂੰ ਇਹਦੇ ਵਿੱਚ ਜਿਹੜਾ ਮਾਮਲਾ ਦਰਜ ਕਰਕੇ ਮਜੀਠਾ ਤੋਂ ਅੰਮ੍ਰਿਤਸਰ ਮਜੀਠਾ ਤੋਂ ਕਾਬੂ ਕੀਤਾ ਗਿਆ ਸੀਗਾ ਬਿਕਰਮ ਮਜੀਠੀਆ ਔਰ ਵਿਜੀਲੈਂਸ ਦੀ ਟੀਮ। ਉਸ ਤੋਂ ਬਾਅਦ ਰਿਮਾਂਡ ਜਿਹੜਾ ਹੈਗਾ ਲਿਆ ਗਿਆ ਸੀਗਾ ਔਰ ਉਸ ਦੌਰਾਨ ਕਈ ਥਾਵਾਂ ਤੇ ਰੇਡ ਵੀ ਕੀਤੀ ਗਈ ਸੀ, ਚਾਹੇ ਉਹ ਦਿੱਲੀ ਦੀ ਗੱਲ ਹੋਵੇ, ਚਾਹੇ ਉਹ ਹਿਮਾਚਲ ਦੀ ਗੱਲ ਹੋਵੇ, ਕਈ ਥਾਵਾਂ ਤੇ ਜਿਹੜੀ ਹੈਗੀ ਪੁੱਛਗਿੱਛ ਵੀ ਹੋਈ ਸੀ।
ਜੀ
ਔਰ ਉਸ ਤੋਂ ਬਾਅਦ ਪ੍ਰਾਪਰਟੀ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀਗਾ, ਜਦ ਉਹਨਾਂ ਦੇ ਵਕੀਲਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ, ਸਰਕਾਰੀ ਵਕੀਲਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਕਿਹੜੀ ਕਿੱਥੇ ਕਿੱਥੇ, ਦਿੱਲੀ ਦੀ ਅਸੀਂ ਗੱਲ ਕਰ ਲਈਏ, ਹਿਮਾਚਲ ਦੀ ਅਸੀਂ ਗੱਲ ਕਰ ਲਈਏ, ਕਈ ਚੀਜ਼ਾਂ ਤੇ ਜਿਹੜੀ ਹੈਗੀ ਉਹ ਲੁਕੋਇਆ ਗਿਆ। ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਬੜਾ ਹੀ ਕਲੀਅਰ ਇਹਦੇ ਵਿੱਚ ਕਿਹਾ ਗਿਆ ਕਿ ਇਹ ਪੂਰਾ ਇੱਕ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋਈਆਂ, ਸਾਰੀ ਚੀਜ਼ਾਂ ਜਿਹੜੀ ਹੈਗੀ ਇੱਕ ਰਾਜਨੀਤੀ ਦੇ ਚੱਲਦੇ ਬਦਲਾ ਲੈਣ ਵਾਸਤੇ ਜਿਹੜਾ ਹੈਗਾ ਉਹ ਕੀਤਾ ਗਿਆ। ਲੇਕਿਨ ਦੂਜੇ ਪਾਸੇ ਸਰਕਾਰੀ ਵਕੀਲਾਂ ਬੜਾ ਕਲੀਅਰ ਕਹਿਣਾ ਸੀਗਾ ਕਿ ਇੱਕ ਇੱਕ ਚੀਜ਼ ਦੇ ਪ੍ਰੂਫ, ਇੱਕ ਇੱਕ ਚੀਜ਼ਾਂ ਨੂੰ ਲੈ ਕੇ ਸਾਡੇ ਕੋਲ ਸਾਰੀ ਚੀਜ਼ਾਂ। ਹੁਣ ਤੁਸੀਂ ਦੇਖੋ, ਚਾਹੇ ਉਹ ਬੇਲ ਐਪਲੀਕੇਸ਼ਨ ਨੂੰ ਲੈ ਕੇ ਕਈ ਜਿਹੜਾ ਕਰੀਬ ਮਹੀਨਾ ਇੱਕ ਸੁਣਵਾਈ ਚੱਲੀ, ਕਾਫੀ ਮਹੀਨੇ ਦੇ ਅੰਦਰ ਅੰਦਰ ਮੋਹਾਲੀ ਕੋਰਟ ਦੇ ਵਿੱਚ ਕਈ ਚੀਜ਼ਾਂ ਦੇ ਫੈਕਟ ਫਾਈਂਡਿੰਗ ਰੱਖੇ ਗਏ, ਘੰਟਿਆਂ ਘੰਟਾ ਦੇ ਵਿੱਚ ਸੁਣਵਾਈ ਹੋਈ ਹੈ, ਦੋਵੇਂ ਪੱਖਾਂ ਦੀ ਬਹਿਸਬਾਜ਼ੀ ਹੋਈ ਹੈ, ਲੇਕਿਨ ਆਖਿਰ ਦੇ ਵਿੱਚ ਉਹ ਡਿਸਮਿਸ ਜ਼ਰੂਰ ਹੋਈ।
ਜੀ, ਠੀਕ ਹੈ ਜੀ,
ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਾਈ ਕੋਰਟ ਜਾਵਾਂਗੇ, ਉੱਥੇ ਅਸੀਂ ਜਿਹੜੀ ਹੈਗੀ ਉਹ ਕਰਾਂਗੇ।
ਠੀਕ ਹੈ।
ਜੀ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਬਿਕਰਮ ਮਜੀਠੀਆ ਦੇ ਖਿਲਾਫ ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ 40,000 ਪੰਨਿਆਂ ਦੀ ਇਹ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਮੈਂ ਪਹਿਲਾਂ ਕਹਿਣਾ ਚਾਹੁੰਦਾ ਕਿ ਕਲਾਸਿਕ ਐਗਜ਼ਾਮਪਲ ਹੈ ਕਿ ਕਿਸ ਤਰੀਕੇ ਇੱਕ ਜਾਂਚ ਪੋਲੀਟੀਕਲੀ ਕੀਤੀ ਜਾ ਰਹੀ। ਮਤਲਬ ਜਾਂਚ ਏਜੰਸੀ ਵਿਜੀਲੈਂਸ ਹੈ, ਵਿਜੀਲੈਂਸ ਨੇ ਕੋਰਟ ਨੂੰ ਚਾਰਜ ਸ਼ੀਟ ਦੇਣੀ ਹੈ। ਇਸ ਗੱਲ ਨੂੰ ਮੀਡੀਆ ਨੂੰ ਸਰਕਾਰ ਦਾ ਡੀਪੀਆਰਓ ਡਿਪਾਰਟਮੈਂਟ ਤੇ ਆਮ ਆਦਮੀ ਪਾਰਟੀ ਦੇ ਲੋਕ ਮੈਸੇਜ ਬਣਾ ਕੇ ਦੇ ਰਹੇ ਨੇ ਕਿ ਜੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰ ਰਹੀ। ਚਲੋ ਚੰਗੀ ਗੱਲ ਹੈ, ਕਿਉਂਕਿ ਹਲੇ ਤੱਕ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਗੱਪ ਹੀ ਸੁਣੇ ਨੇ। 1000 ਏਕੜ ਕਹਿੰਦੇ ਸੀ ਹਿਮਾਚਲ 'ਚ ਹੈ, ਲੱਭਣ ਗਏ ਲੱਭਿਆ ਨਹੀਂ। 540 ਕਰੋੜ ਦੀ ਇੱਕ ਕਲੀਅਰ ਵਾਟਰ ਕੈਪੀਟਲ ਕਹਿੰਦੇ ਸੀ, ਉਹ ਗੋਰੇ ਦੀ ਨਿਕਲੀ। ਹੁਣ ਮੈਂ ਦੇਖਣਾ ਚਾਹੁੰਦਾ ਕਿ ਚਲਾਨ 'ਚ ਉਹਦਾ ਵੇਰਵਾ ਪਾਇਆ ਕਿ ਨਹੀਂ ਪਾਇਆ, ਕਿਉਂਕਿ ਉਹ ਕੰਪਨੀ ਤਾਂ ਇਹਨਾਂ ਨੂੰ ਵੀ ਚਾਨਣ ਹੋ ਗਿਆ ਕਿ ਉਹ ਕੰਪਨੀ ਤਾਂ ਐਡੀ ਵੱਡੀ ਹੈ ਕਿ ਉਹ ਤਾਂ ਰਿਲਾਇੰਸ ਗੋਦਰੇਜ ਵਰਗੀਆਂ ਕੰਪਨੀਆਂ ਨੂੰ ਵੀ ਪੈਸੇ ਦਿੰਦੀ ਹੈ। ਉਹਨੂੰ ਇਹਨਾਂ ਨੇ ਅੱਜ ਤੱਕ ਮੁਜਰਮ ਬਣਾਇਆ ਕਿ ਨਹੀਂ ਬਣਾਇਆ, ਦੇਖਣਾ ਪਊਗਾ।
ਸੋ ਅੱਜ ਟੈਕਨੀਕਲੀ ਵੈਸੇ ਵੀ ਇਹਨਾਂ ਕੋਲੇ ਅਖੀਰਲਾ ਦਿਨ ਹੈ ਚਲਾਨ ਪੇਸ਼ ਕਰਨ ਦਾ, ਕਿਉਂਕਿ ਇਸ ਤੋਂ ਅੱਗੇ ਜੇ ਜਾਂਦੇ ਨੇ ਤਾਂ ਬਿਕਰਮ ਮਜੀਠੀਆ ਦੀ ਫਿਰ ਵੈਸੇ ਹੀ, ਕਿਉਂਕਿ 60 ਡੇਜ਼ ਉਹਨਾਂ ਦੇ ਐਕਸਪਾਇਰ ਹੋ ਜਾਂਦੇ ਨੇ। ਸੋ ਝੂਠ ਸੱਚ ਕੀ ਕਰਦੇ ਨੇ, ਕੀ ਅਦਾਲਤ ਦੇ ਵਿੱਚ ਲੈ ਕੇ ਆਉਂਦੇ ਨੇ, ਕੀ ਅਦਾਲਤ ਦੇ ਵਿੱਚ ਸਬਮਿਟ ਕਰਦੇ ਨੇ, ਸੋ ਦੇਖਣਾ ਹੋਏਗਾ, ਕਿਉਂਕਿ ਜੋ ਤੁਹਾਡੇ ਮਾਧਿਅਮ ਨਾਲ ਪਤਾ ਲੱਗ ਰਿਹਾ ਕਿ ਜੀ 40,000 ਪੰਨਿਆਂ ਦੀ ਹੈ ਜੀ, ਪਤਾ ਨਹੀਂ ਕਿੰਨੇ ਗਵਾਹ ਨੇ ਜੀ। ਸੋ ਡਾਕੂਮੈਂਟ ਜਦੋਂ ਕੋਰਟ ਦੇ ਵਿੱਚ ਆਊਗਾ ਦੇਖਾਂਗੇ, ਕਿਉਂਕਿ ਬੇਲ ਦੇ ਦੌਰਾਨ ਜਿਹੜਾ ਇਹਨਾਂ ਨੇ ਰਿਪਲਾਈ ਫਾਈਲ ਕੀਤਾ ਉਹਦੇ 'ਚ ਕਿਸੇ ਵੀ ਚੀਜ਼ ਦਾ ਸਬੂਤ ਕੋਰਟ ਨੂੰ ਨਹੀਂ ਦੇ ਸਕੇ ਸੀ। ਬੇਲ ਰਿਜੈਕਟ ਕਰਨ ਦਾ ਉਹਦਾ ਮੇਨ ਕਾਰਨ ਇਹ ਸੀ ਕਿ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ। ਸੋ ਜੇ ਅੱਜ ਚਲਾਨ ਪੇਸ਼ ਹੋ ਰਿਹਾ ਤਾਂ ਇਹਦਾ ਮਤਲਬ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ। ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਡਿਸਟ੍ਰਿਕਟ ਕੋਰਟ ਦਾ ਆਰਡਰ ਹੈ ਜਿਹੜਾ ਉਹਨੂੰ ਚੈਲੰਜ ਕਰਾਂਗੇ ਤੇ ਉੱਥੇ ਜਾ ਕੇ ਸਾਰਾ ਕੁਝ ਹੋ ਜਾਏਗਾ। ਪਰ ਚਲੋ ਅੱਜ ਜੇ ਆਂਦਾ ਚਲਾਨ ਤਾਂ let's see ਕਿ ਉਹਨੂੰ ਪੜ੍ਹਦੇ ਹਾਂ ਤੇ ਦੇਖਦੇ ਹਾਂ ਕਿ ਲੈ ਕੇ ਕੀ ਆਈ ਹੈ ਸਰਕਾਰ।
ਜੀ ਕਲੇਰ ਸਾਹਿਬ, ਨਾਲ ਹੀ ਜੋ ਜ਼ਿਕਰ ਕੀਤਾ ਜਾ ਰਿਹਾ, ਇਹ ਵੀ ਖਬਰ ਸਾਹਮਣੇ ਆ ਰਹੀ ਕਿ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਜੋ ਕਿ ਦਰਜ ਕੀਤੇ ਗਏ ਨੇ, ਵਿਜੀਲੈਂਸ ਦੇ ਵੱਲੋਂ 400 ਬੈਂਕ ਖਾਤਿਆਂ ਦੀ ਵੀ ਜਾਂਚ ਕੀਤੀ ਗਈ ਹੈ।
ਦੇਖੋ ਜੀ, ਇਨਵੈਸਟੀਗੇਟਿੰਗ ਏਜੰਸੀ ਹੈ, ਸਰਕਾਰ ਦੇ ਦਬਾਅ ਨੀਚੇ ਕੰਮ ਕਰ ਰਹੀ ਹੈ, ਝੂਠ ਸੱਚ ਕੁਝ ਤਾਂ ਉਹਨਾਂ ਨੇ ਕਰਨਾ ਹੀ ਹੈ। ਸੋ ਜਿਹੜੇ ਗਵਾਹਾਂ ਦੀ ਗੱਲ ਕਰ ਰਹੇ, ਦੇਖੋ ਮੀਡੀਆ ਸੋਰਸਸ ਦੇ ਵਿੱਚ ਖਬਰ ਹੈ, ਮੈਂ ਇਹ ਗੱਲ ਕਹੂੰਗਾ ਕਿ let them file the challan, court ਦੇ ਵਿੱਚ ਚਲਾਨ ਫਾਈਲ ਕਰਨ ਦੋ, ਉਹ ਤੋਂ ਬਾਅਦ ਉਹਦੀ ਕਾਪੀ ਲਵਾਂਗੇ, ਦੇਖਾਂਗੇ ਕਿ ਕੀ ਕਰਦੇ।
ਜੀ ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ, ਵੱਡੀ ਖਬਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਖਿਲਾਫ ਦਾਖਲ ਕੀਤੀ ਜਾਵੇਗੀ, ਜੋ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਇਹ ਵੀ ਖਬਰ ਹੈ ਕਿ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਮੋਹਾਲੀ ਕੋਰਟ ਦੇ ਵਿੱਚ ਇਹ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਦਰਅਸਲ ਬਿਕਰਮ ਮਜੀਠੀਆ ਗ੍ਰਿਫਤਾਰ ਨੇ, ਜੋ ਕਿ ਨਿਆਂਇਕ ਹਿਰਾਸਤ ਦੇ ਵਿੱਚ ਨੇ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। 25 ਜੂਨ ਨੂੰ ਪੂਰਾ ਐਕਸ਼ਨ ਜੋ ਕਿ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ ਸੀਗਾ ਤੇ ਗ੍ਰਿਫਤਾਰੀ ਦੇ 59ਵੇਂ ਦਿਨ ਇਹ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਅੱਜ ਦਾਖਲ ਕੀਤੀ ਜਾ ਰਹੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜ ਚੁੱਕੇ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਅੱਜ ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਕਿ 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਖਿਲਾਫ ਦਾਖਲ ਕੀਤੀ ਜਾਵੇਗੀ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਸਾਡੇ ਨਾਲ ਅਕਾਲੀ ਦਲ ਦੇ ਆਗੂ ਅਰਸ਼ਦੀਪ ਸਿੰਘ ਕਲੇਰ ਜੁੜੇ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਇਆ ਗਿਆ ਕਿ ਵਿਜੀਲੈਂਸ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਹੀ ਹੈ।
ਦੇਖੋ, ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਵਿਜੀਲੈਂਸ ਇੱਕ ਇੰਡੀਪੈਂਡੈਂਟ ਬਾਡੀ ਹੈ ਔਰ ਵਿਜੀਲੈਂਸ ਦੇ ਕੰਮਕਾਜ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੈਗੀ ਹੈ। ਇਹ ਦਖਲ ਅੰਦਾਜ਼ੀਆਂ ਇਹਨਾਂ ਦੀਆਂ ਸਰਕਾਰਾਂ ਵੇਲੇ ਬੇਸ਼ੱਕ ਹੁੰਦੀਆਂ ਹੋਣਗੀਆਂ, ਅੱਜ ਬਿਲਕੁਲ ਨਿਰਪੱਖ ਹੋ ਕੇ ਉਹ ਕੰਮ ਕਰ ਰਹੇ ਹੈ। ਔਰ ਦੂਸਰੀ ਗੱਲ, ਮੈਨੂੰ ਇਹ ਤੇ ਨਹੀਂ ਪਤਾ ਕਿ ਕਿੰਨੇ ਹਜ਼ਾਰ ਪੇਜਾਂ ਦੀ ਚਾਰਜ ਸ਼ੀਟ ਦਾਖਲ ਹੋ ਰਹੀ ਹੈ, ਬਟ ਇਹ ਚੀਜ਼ ਬੜੀ ਕਨਫਰਮ ਆ ਕਿ ਜਦੋਂ ਵਿਜੀਲੈਂਸ ਨੇ ਕਾਰਵਾਈ ਕੀਤੀ ਸੀ, ਬੜਾ ਹੱਲਾ ਮਚਾਇਆ ਸੀ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਔਰ ਮਜੀਠੀਆ ਸਾਹਿਬ ਨੇ ਲਗਾਤਾਰ ਅਦਾਲਤ ਦੇ ਵਿੱਚ ਅਪੀਲਾਂ ਕੀਤੀਆਂ ਔਰ ਲੇਕਿਨ ਜੇ ਅਦਾਲਤ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਤਾਂ ਇਹ ਸਿੱਧਾ ਜਿਹਾ ਪੁਖਤਾ ਸਬੂਤ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਅਦਾਲਤ ਵੀ ਮੰਨਦੀ ਹੈ ਕਿ ਜਿਹੜਾ ਕੇਸ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਵਿਜੀਲੈਂਸ ਨੇ ਦਰਜ ਕੀਤਾ, ਉਹਦੇ ਵਿੱਚ ਦਮ ਨੇ ਤੇ ਉਹਨਾਂ ਕੋਲੇ ਪੁਖਤਾ ਸਬੂਤ ਨੇ।
ਔਰ ਇਹਨਾਂ ਜਾਣੀ ਕਿ 2 ਮਹੀਨਿਆਂ ਦੇ ਵਿੱਚ ਵਿਜੀਲੈਂਸ ਨੇ ਬਹੁਤ ਸਾਰੀ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਹੈ, ਬੜੇ ਲੋਕਾਂ ਦੇ ਨਾਲ ਜਾਣੀ ਕਿ ਗੱਲਬਾਤ ਵੀ ਕੀਤੀ ਹੈ, ਬੜੇ ਲੋਕਾਂ ਦੇ ਬਿਆਨ ਵੀ ਦਰਜ ਕੀਤੇ ਹੈ। ਬਾਕੀ ਤੇ ਸਾਰੀਆਂ ਗੱਲਾਂ ਉਦੋਂ ਸਾਹਮਣੇ ਆਉਣਗੀਆਂ ਜਦੋਂ ਵਿਜੀਲੈਂਸ ਨੇ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਤੇ ਉਹ ਸਾਰੇ ਡਾਕੂਮੈਂਟੇਸ਼ਨ ਪੇਸ਼ ਕੀਤੇ। ਪਰ ਇੱਕ ਗੱਲ ਬੜੀ ਸਪਸ਼ਟ ਹੈਗੀ ਹੈ ਕਿ ਵਿਜੀਲੈਂਸ ਦੇ ਉੱਤੇ ਨਾ ਤੇ ਸਰਕਾਰ ਦਾ ਕੋਈ ਦਬਾਅ ਹੈਗਾ ਔਰ ਨਾ ਹੀ ਸਰਕਾਰ ਕੋਈ ਰਾਜਨੀਤਿਕ ਬਦਲਾਖੋਰੀ ਦਾ ਕੰਮ ਕਰਦੀ ਹੈ, ਔਰ ਇੰਡੀਪੈਂਡੈਂਟ ਤੌਰ ਤੇ ਵਿਜੀਲੈਂਸ ਕੰਮ ਕਰਦੀ ਹੈ ਔਰ ਇੰਡੀਪੈਂਡੈਂਟ ਤੌਰ ਤੇ ਉਸਨੇ ਸਾਰੇ ਸਬੂਤ ਜੁਟਾਏ ਹੈ।
ਜੀ ਹਾਂ, ਠੀਕ ਹੈ ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਹੈ ਕਿ 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ ਤੇ ਮੋਹਾਲੀ ਕੋਰਟ ਦੇ ਵਿੱਚ ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਤਾਂ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, 40,000 ਪੰਨਿਆਂ ਦੀ ਬਿਕਰਮ ਮਜੀਠੀਆ ਦੇ ਖਿਲਾਫ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਜੋ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਦਰਅਸਲ ਪਿਛਲੇ ਦਿਨਾਂ ਦੇ ਦੌਰਾਨ 25 ਜੂਨ ਨੂੰ ਇਹ ਪੂਰਾ ਐਕਸ਼ਨ ਹੁੰਦਾ ਹੈ। ਵਿਜੀਲੈਂਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ। ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਜਾਂਦਾ ਹੈ, ਤਾਂ ਉਸ ਦੇ ਬਾਅਦ ਸੂਤਰਾਂ ਦੇ ਹਵਾਲੇ ਤੇ ਵੀ ਬਹੁਤ ਵੱਡੀ ਜਾਣਕਾਰੀ, ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਚਾਰਜਸ਼ੀਟ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੇ ਕੁਝ ਨੇਤਾਵਾਂ ਦੇ ਬਿਆਨ ਵੀ ਦਰਜ ਕੀਤੇ ਗਏ ਨੇ, ਜੋ ਇਹ ਜਾਣਕਾਰੀ ਵੱਡੀ ਸਾਹਮਣੇ ਆ ਰਹੀ ਹੈ। ਤਾਂ ਅੱਜ ਹੀ ਦਰਅਸਲ ਵਿਜੀਲੈਂਸ ਦੇ ਵੱਲੋਂ ਇਹ ਚਾਰਜਸ਼ੀਟ ਮੋਹਾਲੀ ਕੋਰਟ ਦੇ ਵਿੱਚ ਦਾਖਲ ਕੀਤੀ ਜਾਣੀ ਹੈ। ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ 40,000 ਪੰਨਿਆਂ ਦੀ ਇਹ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ। ਅਕਾਲੀ ਬੀਜੇਪੀ ਆਗੂਆਂ ਦੇ ਵੀ ਬਿਆਨ ਦਰਜ ਕੀਤੇ ਗਏ ਨੇ, 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਹੈ। ਆਮਦਨ ਤੋਂ ਵੱਧ ਜਾਇਦਾਦ ਦਾ ਦਰਅਸਲ ਇਹ ਪੂਰਾ ਮਾਮਲਾ ਜਦੋਂ 25 ਜੂਨ ਨੂੰ ਇਹ ਪੂਰਾ ਐਕਸ਼ਨ ਕੀਤਾ ਜਾਂਦਾ, ਪਹਿਲਾਂ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਬਿਕਰਮ ਮਜੀਠੀਆ ਦੇ ਖਿਲਾਫ ਦਰਜ ਕੀਤਾ ਗਿਆ। ਉਸ ਤੋਂ ਬਾਅਦ 'ਚ ਵਿਜੀਲੈਂਸ ਦੀ ਪੂਰੀ ਟੀਮ ਅੰਮ੍ਰਿਤਸਰ ਪਹੁੰਚਦੀ ਹੈ। ਅੰਮ੍ਰਿਤਸਰ ਸਥਿਤ ਬਿਕਰਮ ਮਜੀਠੀਆ ਦੀ ਰਿਹਾਇਸ਼ ਤੇ ਰੇਡ ਕੀਤੀ ਜਾਂਦੀ ਹੈ। ਤਾਂ ਉਸ ਵੇਲੇ ਬਿਕਰਮ ਮਜੀਠੀਆ ਤੇ ਉਹਨਾਂ ਦੇ ਧਰਮਪਤਨੀ ਘਰ ਦੇ ਵਿੱਚ ਹੀ ਮੌਜੂਦ ਸਨ। ਕਾਫੀ ਬਹਿਸਬਾਜ਼ੀ ਹੁੰਦੀ ਵੀ ਉਸ ਦਿਨ ਨਜ਼ਰ ਆਈ। ਤਾਂ 2-3 ਘੰਟੇ ਲਗਾਤਾਰ ਸਵਾਲ ਜਵਾਬ ਉਸ ਦਿਨ ਕੀਤੇ ਜਾਂਦੇ ਨੇ। ਉਸ ਤੋਂ ਬਾਅਦ 'ਚ 25 ਜੂਨ ਨੂੰ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਫਿਰ ਮੋਹਾਲੀ ਦੇ ਵਿੱਚ ਵਿਜੀਲੈਂਸ ਦਫ਼ਤਰ ਲਿਆਂਦਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਦੋ ਵਾਰ ਦਰਅਸਲ ਇਸ ਪੂਰੇ ਕੇਸ ਦੇ ਵਿੱਚ ਬਿਕਰਮ ਮਜੀਠੀਆ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। ਉਸ ਰਿਮਾਂਡ ਦੇ ਦੌਰਾਨ ਕਈ ਜਗ੍ਹਾਵਾਂ ਤੇ, ਕਈ ਉਹਨਾਂ ਦੇ ਟਿਕਾਣਿਆਂ ਤੇ ਵਿਜੀਲੈਂਸ ਉਹਨਾਂ ਨਾਲ ਲੈ ਕੇ ਜਾਂਦੀ ਹੈ ਅਤੇ ਕਈ ਹੋਰ ਗਵਾਹਾਂ ਦੇ ਇਸ ਮਾਮਲੇ ਦੇ ਵਿੱਚ ਬਿਆਨ ਵੀ ਵਿਜੀਲੈਂਸ ਦੇ ਵੱਲੋਂ ਦਰਜ ਕੀਤੇ ਜਾਂਦੇ ਨੇ। ਅਤੇ ਆਖਰਕਾਰ ਗ੍ਰਿਫਤਾਰੀ ਦੇ, ਯਾਨੀ ਕਿ 25 ਜੂਨ ਤੋਂ ਬਾਅਦ ਗ੍ਰਿਫਤਾਰੀ ਦੇ 59ਵੇਂ ਦਿਨ ਅੱਜ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਖਿਲਾਫ ਮੋਹਾਲੀ ਕੋਰਟ ਦੇ ਵਿੱਚ ਚਾਰਜਸ਼ੀਟ ਦਾਖਲ ਕੀਤੀ ਜਾ ਰਹੀ ਹੈ। ਜਿਵੇਂ ਕਿ ਸਾਡੇ ਨਾਲ ਅਕਾਲੀ ਦਲ ਦੇ ਆਗੂ ਅਰਸ਼ਦੀਪ ਸਿੰਘ ਕਲੇਰ ਜੁੜੇ ਹੋਏ ਸਨ, ਉਹਨਾਂ ਦਾ ਕਹਿਣਾ ਹੈ ਕਿ ਇੰਤਜ਼ਾਰ ਰਹੇਗਾ, ਇੰਤਜ਼ਾਰ ਕਰਾਂਗੇ ਪੂਰੀ ਚਾਰਜਸ਼ੀਟ ਦਾ ਤੇ ਉਸ ਤੋਂ ਬਾਅਦ 'ਚ ਜੋ ਜੋ ਉਸ ਦੇ ਵਿੱਚ ਤੱਥ ਰੱਖੇ ਜਾਣਗੇ, ਜੋ ਜਿਹੜੇ ਬਿਆਨਾਂ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਜਾਵੇਗਾ, ਉਸ ਦੇ ਬਿਹਾਫ ਤੇ ਅਗਲੀ ਗੱਲ ਅਕਾਲੀ ਦਲ ਦੇ ਵੱਲੋਂ ਕੀਤੀ ਜਾਵੇਗੀ। ਜਿੱਥੇ ਕਿ ਅਕਾਲੀ ਦਲ ਦੇ ਵੱਲੋਂ ਸਿੱਧੇ ਤੌਰ ਤੇ ਸਿਆਸੀ ਬਦਲਾਖੋਰੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਆਮ ਆਦਮੀ ਪਾਰਟੀ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਰੱਦ ਕੀਤਾ ਜਾ ਰਿਹਾ। ਆਪ ਦਾ ਕਹਿਣਾ ਹੈ ਕਿ ਵਿਜੀਲੈਂਸ ਆਪਣਾ ਕੰਮ ਕਰ ਰਹੀ ਹੈ, ਕਿਸੇ ਤਰੀਕੇ ਦਾ ਕੋਈ ਵੀ ਸਿਆਸੀ ਦਬਾਅ ਨਹੀਂ ਹੈ। ਬਿਨਾਂ ਕਿਸੇ ਸਿਆਸੀ ਦਬਾਅ ਦੇ ਵਿਜੀਲੈਂਸ ਦੇ ਵੱਲੋਂ ਇਹ ਪੂਰਾ ਐਕਸ਼ਨ ਕੀਤਾ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਖੂਬ ਇਸ ਤੇ ਸਿਆਸਤ ਵੀ ਭਖਦੀ ਹੋਈ ਨਜ਼ਰ ਆਈ ਸੀ। ਆਮ ਆਦਮੀ ਪਾਰਟੀ ਤੇ ਅਕਾਲੀ ਦਲ ਇਸ ਮੁੱਦੇ ਤੇ ਆਹਮੋ ਸਾਹਮਣੇ ਹੋਏ ਸਨ। ਇਸ ਦੇ ਵਿਚਾਲੇ ਲਗਾਤਾਰ ਵਿਜੀਲੈਂਸ ਦੇ ਵੱਲੋਂ ਪੂਰਾ ਐਕਸ਼ਨ ਕੀਤਾ ਗਿਆ ਤੇ ਆਖਰਕਾਰ ਗ੍ਰਿਫਤਾਰੀ ਦੇ 59ਵੇਂ ਦਿਨ ਚਾਰਜਸ਼ੀਟ ਬਿਕਰਮ ਮਜੀਠੀਆ ਦੇ ਖਿਲਾਫ ਦਾਖਲ ਕੀਤੀ ਜਾ ਰਹੀ ਹੈ। ਜੋ ਹੁਣ ਤੱਕ ਦੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆਈ ਕਿ 40,000 ਪੰਨਿਆਂ ਦੀ ਇਹ ਚਾਰਜਸ਼ੀਟ ਵਿਜੀਲੈਂਸ ਦਾਖਲ ਕਰੇਗੀ। ਅਕਾਲੀ ਦਲ ਤੇ ਬੀਜੇਪੀ ਆਗੂਆਂ ਦੇ ਵੀ ਬਿਆਨ ਇਸ ਦੇ ਵਿੱਚ ਦਰਜ ਕੀਤੇ ਗਏ ਨੇ। ਪੰਜਾਬ, ਹਰਿਆਣਾ ਸਣੇ 15 ਥਾਵਾਂ ਤੇ ਜੋ ਛਾਪੇਮਾਰੀ ਹੋਈ ਹੈ ਉਸ ਦਾ ਜ਼ਿਕਰ ਕੀਤਾ ਗਿਆ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਹੋਏ ਨੇ। ਵਿਜੀਲੈਂਸ ਨੇ 400 ਬੈਂਕ ਖਾਤਿਆਂ ਦੀ ਵੀ ਜਾਂਚ ਕੀਤੀ ਹੈ, ਜੋ ਇਸ ਚਾਰਜਸ਼ੀਟ ਦੇ ਵਿੱਚ ਜਿਹੜੇ ਤੱਥਾਂ ਦਾ ਜ਼ਿਕਰ ਕੀਤਾ ਗਿਆ, ਜੋ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ। ਤਾਂ ਮੋਹਾਲੀ ਕੋਰਟ ਦੇ ਵਿੱਚ ਅੱਜ ਵਿਜੀਲੈਂਸ ਦੇ ਵੱਲੋਂ ਇਹ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਆਮਦਨ ਤੋਂ ਵੱਧ ਜਾਇਦਾਦ ਦਾ ਇਹ ਪੂਰਾ ਮਾਮਲਾ ਹੈ, ਜਿਹੜਾ ਕਿ 25 ਜੂਨ ਨੂੰ ਇਹ ਕੇਸ ਦਰਜ ਕੀਤਾ ਜਾਂਦਾ। ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋ ਵੱਖ-ਵੱਖ ਤਰੀਕਾਂ ਦੇ ਵਿੱਚ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਦੇ ਬਾਅਦ ਜਦੋਂ ਰਿਮਾਂਡ ਖਤਮ ਹੋਇਆ ਤਾਂ ਫਿਰ ਮੋਹਾਲੀ ਕੋਰਟ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਕਈ ਵਾਰ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਤੇ ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਬਜੀਤ ਸਿੰਘ ਝਿੰਜਰ ਜੁੜ ਚੁੱਕੇ ਨੇ। ਝਿੰਜਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਵਿਜੀਲੈਂਸ ਦੇ ਵੱਲੋਂ ਅੱਜ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਜੋ ਹੁਣ ਤੱਕ ਦੀ ਜਾਣਕਾਰੀ ਹੈ ਕਿ 40,000 ਪੰਨਿਆਂ ਦੀ ਇਹ ਚਾਰਜਸ਼ੀਟ ਵਿਜੀਲੈਂਸ ਦਾਖਲ ਕਰਨ ਜਾ ਰਹੀ ਹੈ। ਅਕਾਲੀ ਦਲ ਤੇ ਬੀਜੇਪੀ ਆਗੂਆਂ ਦੇ ਵੀ ਬਿਆਨ ਇਸ ਦੇ ਵਿੱਚ ਦਰਜ ਕੀਤੇ ਗਏ ਨੇ। ਤੁਹਾਡਾ ਇਸ ਤੇ ਰਿਐਕਸ਼ਨ?
ਤੁਸੀਂ ਇਹ ਦੱਸੋ, ਮਤਲਬ 40,000 ਪੰਨਿਆਂ ਦੀ ਚਾਰਜਸ਼ੀਟ, ਇਹ ਸੰਭਵ ਹੈ? ਇਹਦਾ ਮਤਲਬ ਤੁਸੀਂ ਚੱਕ ਕੇ ਜਿੰਨਾ ਵੀ ਮਤਲਬ ਪੁਰਾਣਾ ਸਮਾਨ ਲਾ ਲਓ ਜਾਂ ਜੋ ਵੀ ਤੁਹਾਤੋਂ ਇੱਧਰ ਉੱਧਰ ਦਾ ਸਮਾਨ ਇਕੱਠਾ ਕਰਕੇ ਭਰਿਆ ਗਿਆ ਭਰਤਿਆ, ਮਤਲਬ ਇਹ ਤੱਥਾਂ ਤੋਂ ਪਰੇ ਮੈਂ ਸਮਝਦਾ ਕਿ ਹਾਸੋਹੀਣੀ ਗੱਲ ਹੈ ਇੱਕ ਕਿ 40,000 ਪੰਨਿਆਂ ਦੀ ਚਾਰਜਸ਼ੀਟ ਦੱਸੋ। ਇਹ ਤਾਂ ਕਹਿੰਦੇ ਸੀ 1000 ਕਿੱਲਾ ਲੱਭ ਗਿਆ ਉੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਮੁੜ ਕੇ ਕੋਰਟ ਦੇ ਵਿੱਚ 1000 ਕਿੱਲਾ ਪ੍ਰੂਫ ਹੋ ਗਿਆ। ਹੁਣ ਉਹ 1000 ਕਿੱਲੇ ਦੀਆਂ ਕਿਹੜੀਆਂ ਫਰਦਾਂ ਕਿਹੜੀਆਂ, ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਤੱਥਾਂ ਤੋਂ ਪਰੇ, ਸੱਚਾਈ ਤੋਂ ਕੋਹਾਂ ਦੂਰ, ਸਿਰਫ ਪੰਜਾਬ ਦੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ, ਕਿਉਂਕਿ ਪੰਜਾਬ ਦੇ ਅਸਲ ਮੁੱਦੇ ਵਿਸਰੇ ਪਏ ਨੇ। ਕੱਟੜ ਇਮਾਨਦਾਰ ਪਾਰਟੀ ਦੀ ਕਿਤੇ ਕੱਟੜ ਇਮਾਨਦਾਰੀ ਨਹੀਂ ਦਿਖ ਰਹੀ।
ਕਰਪਸ਼ਨ ਦਾ ਬੁਰਾ ਹਾਲ ਹੈ, ਮਾਈਨਿੰਗ ਮਾਫੀਆ ਦਾ ਬੁਰਾ ਹਾਲ ਹੈ, ਮਤਲਬ ਇੰਨਾ ਮਾਫੀਆ, ਠੀਕ ਹੈ ਜੀ। ਕੋਈ ਰੁਜ਼ਗਾਰ ਨਹੀਂ ਕਿਸੇ ਨੂੰ, ਨੌਜਵਾਨ ਨੂੰ, ਕੋਈ ਡਿਵੈਲਪਮੈਂਟ ਨਹੀਂ ਨਵੀਂ, ਕੋਈ ਨਵੀਂ ਚੀਜ਼ ਨਹੀਂ ਪੰਜਾਬ ਦੇ ਵਿੱਚ, ਮਹਿਲਾਵਾਂ ਨੂੰ 11-1100 ਨਹੀਂ। ਇਹ ਸਾਰੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਸਰਦਾਰ ਬਿਕਰਮ ਸਿੰਘ ਮਜੀਠੀਆ ਵਾਲੇ ਮੁੱਦੇ ਨੂੰ ਸਰਕਾਰ ਤੀਏ ਦਿਨ ਕੋਈ ਨਾ ਕੋਈ ਪੂੰਛ ਖੜੀ ਕਰ ਲੈਂਦੀ ਹੈ, ਜਦੋਂ ਕਿ ਹੁੰਦਾ ਕੁਝ ਵੀ ਨਹੀਂ।
ਜੀ।
ਦੇਖੋ ਗੱਲ ਇਹ ਹੈ, ਇਹ ਪਹਿਲਾਂ ਵੀ ਬਥੇਰੇ ਆਗੂਆਂ ਤੇ ਮਤਲਬ ਇਦਾਂ ਦੇ ਝੂਠੇ ਪਰਚੇ ਹੁੰਦੇ ਰਹੇ ਨੇ। ਆਹ ਤੁਹਾਡੇ ਸਾਹਮਣੇ ਆ, ਮਾਨਯੋਗ ਹਾਈ ਕੋਰਟ ਤੋਂ ਜ਼ਮਾਨਤ ਵੀ ਹੋ ਜਾਣੀ ਹੈ ਤੇ ਸਾਲ ਦੋ ਸਾਲ ਦੇ ਕੇਸ ਤੋਂ ਬਰੀ ਵੀ ਹੋ ਜਾਣਾ। ਪਰ ਇਹ ਜਿਹੜੀ ਨਵੀਂ ਬਦਲਾਅ ਵਾਲੀ ਪਾਰਟੀ ਆ, ਸਿਰਫ ਇਹਨੇ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾ ਕੇ ਕਿਤੇ ਕੰਮ ਲਾ ਕੇ ਰੱਖਣਾ, ਗੱਲ ਤੇ।
ਝਿੰਜਰ ਸਾਹਿਬ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਹੈ ਕਿ ਅਕਾਲੀ ਦਲ ਤੇ ਬੀਜੇਪੀ ਆਗੂਆਂ ਦੇ ਵੀ ਬਿਆਨ ਇਸ ਦੇ ਵਿੱਚ ਦਰਜ ਕੀਤੇ ਗਏ ਨੇ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਹੋਏ ਨੇ। 400 ਬੈਂਕ ਖਾਤਿਆਂ ਦੀ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਗਈ ਹੈ।
ਸੂਤਰਾਂ ਦੇ ਹਵਾਲੇ ਤੋਂ ਖਬਰ ਮੈਂ ਹੀ ਦੱਸ ਦਿੰਦਾ ਤੁਹਾਨੂੰ ਸੂਤਰ ਕਿਹੜੇ ਨੇ ਜੀ।
ਹੂੰ
ਇਹ ਤਾਂ ਜਿਹੜੇ ਸਾਡੇ ਦੇ ਵਿੱਚੋਂ ਕੋਈ ਪੁਰਾਣੇ ਬੰਦੇ ਗਏ ਵੇ, ਸਰਕਾਰ ਨੇ ਕੋਈ ਲਾਲਚ ਨਾਲ ਕੋਈ ਕਿਸੇ ਦੀ ਨਸ ਦੱਬ ਕੇ, ਮਾੜੀ ਮੋਟੀ ਨਬਜ਼ ਦੱਬ ਕੇ ਬਿਆਨ ਲੈ ਲਏ, ਜਿਹਦੇ ਮਰਜ਼ੀ ਬਿਆਨ ਲੈ ਲਓ। ਬਿਆਨਾਂ ਗੱਲ ਹੈ ਵੀ ਤੁਹਾਡੇ ਕੋਲ ਪ੍ਰੂਫ ਕੀ ਆ, ਤੁਸੀਂ ਪ੍ਰੂਫ ਕੀ ਕਰੋਗੇ?
ਹੂੰ
ਕਿਤੇ ਪ੍ਰੂਫ ਵੀ ਕਰੋ ਨਾ ਕੁਝ। ਇਕੱਲੇ ਖਾਲੀ ਬਿਆਨਾਂ ਦੇ ਨਾਲ ਤਾਂ ਤੁਸੀਂ ਸਰਕਾਰਾਂ ਦਬਾਅ ਦੇ ਹੇਠ ਜਿਹਤੋਂ ਮਰਜ਼ੀ ਜੋ ਮਰਜ਼ੀ ਬਿਆਨ ਲੈ ਲੈਣ। ਇਕੱਲੇ ਖਾਲੀ ਬਿਆਨਾਂ ਦੇ ਨਾਲ ਨਹੀਂ ਢਿੱਡ ਭਰਨਾ ਕੋਰਟ ਦੇ ਵਿੱਚ। ਮਾਨਯੋਗ ਕੋਰਟ ਦੇ ਵਿੱਚ ਸਬੂਤ ਪੇਸ਼ ਕਰਨੇ ਪੈਣੇ ਨੇ, ਤੇ ਸਬੂਤ ਇਹਨਾਂ ਕੋਲ ਹੈ ਨਹੀਂ। ਉਹ ਹੈ ਤਾਂ ਨਹੀਂ ਕਿਉਂਕਿ ਸਬੂਤ ਹੈ ਹੀ ਨਹੀਂ, ਕਿਉਂਕਿ ਸੱਚਾਈ ਹੈ ਹੀ ਨਹੀਂ ਕੋਈ, ਸੱਚਾਈ ਤੋਂ ਕੋਹਾਂ ਦੂਰ ਆ। ਇਹ ਤਾਂ ਰੋਜ਼ ਇੱਥੇ ਆਪਣਾ ਟ੍ਰਾਇਲ ਚਲਾ ਲੈਂਦੇ ਨੇ ਕਿ ਜੀ ਅਸੀਂ ਡਰੱਗ ਵਾਲੇ ਕੇਸ ਦੇ ਵਿੱਚ ਪਰਚਾ ਦਰਜ ਕਰਿਆ, ਉੱਥੇ ਆਮਦਨ ਤੋਂ ਵੱਧ ਜਾਇਦਾਦ ਦੇ, ਤੇ ਆਮਦਨ ਤੋਂ ਵੱਧ ਜਾਇਦਾਦ ਲਿਖਦੇ ਨੇ 1000 ਏਕੜ, ਤੇ ਕੋਰਟ ਦੇ ਵਿੱਚ ਫਰਦ ਇੱਕ ਕਿੱਲੇ ਦੇ ਦਿੰਦੇ।
ਜੀ ਠੀਕ ਹੈ ਜੀ ਜੀ।
ਦੇਖੋ ਕਿੰਨਾ ਫਰਕ ਹੈ।
ਠੀਕ ਹੈ ਝਿੰਜਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸਾਡੇ ਨਾਲ ਬੀਜੇਪੀ ਦੇ ਆਗੂ ਪ੍ਰਿਤਪਾਲ ਸਿੰਘ ਬੱਲੀਵਾਲ ਜੁੜ ਚੁੱਕੇ ਨੇ। ਬੱਲੀਵਾਲ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਜਾਣਕਾਰੀ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ 40,000 ਪੰਨਿਆਂ ਦੀ ਚਾਰਜਸ਼ੀਟ ਵਿਜੀਲੈਂਸ ਅੱਜ ਦਾਖਲ ਕਰਨ ਜਾ ਰਹੀ ਹੈ। ਅਕਾਲੀ ਦਲ ਤੇ ਬੀਜੇਪੀ ਆਗੂਆਂ ਦੇ ਵੀ ਇਸ ਦੇ ਵਿੱਚ ਬਿਆਨ ਦਰਜ ਕੀਤੇ ਗਏ ਨੇ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ ਜੀ, ਇਹ ਕੇਸ ਹੈਗਾ ਵਾ, ਸੂਤਰ ਦੱਸਦੇ ਹੋਣਗੇ 40,000 ਦੇ ਜਿੰਨੇ ਦੀ ਵੀ ਹੈ, ਜਦੋਂ ਕੋਰਟ 'ਚ ਜਾਊਗੀ ਉਦੋਂ ਪਤਾ ਲੱਗੂਗਾ।
ਹੂੰ
ਕੋਰਟ ਨੇ ਆਪ ਦਾ ਕੰਮ ਕਰਨਾ। ਗੱਲ ਇਹ ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਕਿਸੇ ਦੇ ਖਿਲਾਫ ਪੋਲੀਟੀਕਲ ਵੈਂਡੇਟਾ ਦੇ ਤਹਿਤ ਕਾਰਵਾਈ ਨਹੀਂ ਹੋਣੀ ਚਾਹੀਦੀ। ਅਗਰ ਆਪਣਾ ਵਿਜੀਲੈਂਸ ਕੋਲ ਸਬੂਤ ਨੇ ਮਜੀਠੀਆ ਸਾਹਿਬ ਦੇ ਖਿਲਾਫ ਜੋ ਉਹਨਾਂ ਨੇ ਦੇਣੀ ਆ, ਕਿਉਂਕਿ ਹੁਣ ਤਾਂ ਕੋਰਟ ਦੀ ਲੜਾਈ ਚੱਲਦੀ ਪਈ ਹੈ, ਕੋਰਟਾਂ ਨੇ ਫੈਸਲਾ ਕਰਨਾ, ਜੋ ਕੋਰਟ ਫੈਸਲਾ ਕਰਨਗੇ ਉਹ ਸਾਰਿਆਂ ਨੂੰ ਮਨਜ਼ੂਰ ਹੋਣਾ।
ਹੂੰ ਜੀ।
ਸੋ ਇਸ ਤੇ ਸਾਡਾ ਕੀ ਪ੍ਰਤੀਕਰਮ ਆ, ਕੀ ਹੈ ਕੀ ਨਹੀਂ, ਜਾਂ ਤਾਂ ਇਹ ਸਰਕਾਰ ਦੱਸ ਸਕਦੀ ਆ ਜਾਂ ਵਿਜੀਲੈਂਸ ਦੱਸ ਸਕਦੀ ਆ। ਜਿਵੇਂ ਤੁਸੀਂ 400 ਖਾਤੇ 40,000 ਪੇਜ, ਨਾ ਸਾਨੂੰ ਇਹਦੀ ਜਾਣਕਾਰੀ ਹੈ, ਠੀਕ ਹੈ ਜੀ।
ਹੂੰ
ਜਦੋਂ ਆਊਗੀ ਅੱਗੇ ਉਹ ਪੜਾਂਗੇ, ਵੇਖਾਂਗੇ ਕੀ ਹੈਗਾ ਉਹਦੇ ਵਿੱਚ, ਤਾਂ ਉਹ ਤੋਂ ਬਾਅਦ ਹੀ ਇੱਥੇ ਕੋਈ ਪ੍ਰਤੀਕਰਮ ਦੇਣ ਦਾ ਫਾਇਦਾ ਹੋਊਗਾ ਨਾ ਕੀਤੇ ਜਾਊ।
ਬੱਲੀਵਾਲ ਸਾਹਿਬ, ਜੋ ਹੁਣ ਤੱਕ ਐਕਸ਼ਨ ਕੀਤਾ ਗਿਆ, ਜੋ ਵਿਜੀਲੈਂਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ, ਦੋ ਵਾਰ ਰਿਮਾਂਡ ਵੀ ਹਾਸਲ ਕੀਤਾ ਗਿਆ, ਕਈ ਤੱਥ ਹੋਣ ਦਾ ਦਾਅਵਾ ਵੀ ਕੀਤਾ, ਹੁਣ ਤੱਕ ਦੇ ਪੂਰੇ ਐਕਸ਼ਨ ਨੂੰ ਬੀਜੇਪੀ ਕਿਵੇਂ ਵੇਖਦੀ ਹੈ?
ਦੇਖੋ ਜੀ, ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀਗਾ ਜੋ ਹੋਇਆ, ਅਗਰ ਆਮਦਨ ਤੋਂ ਵੱਧ ਜਾਇਦਾਦ ਉਹਨਾਂ ਨੇ ਬਣਾਈ ਹੈ ਤਾਂ ਉਹਦੇ ਸਬੂਤ ਪੇਸ਼ ਕਰਨ। ਪੇਸ਼ ਕਰਨ ਤੋਂ ਬਾਅਦ ਅਦਾਲਤਾਂ ਫੈਸਲਾ ਕਰਨਗੀਆਂ। ਫੈਸਲਾ ਜੋ ਕਰਨਗੀਆਂ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ, ਉਹ ਬੀਜੇਪੀ ਹੋਵੇ ਜਾਂ ਅਕਾਲੀ ਦਲ ਹੋਵੇ ਜਾਂ ਆਮ ਆਦਮੀ ਪਾਰਟੀ, ਉਹਦਾ ਤਾਂ ਕੋਈ ਲੈਣ ਦੇਣ ਹੀ ਹੈ ਨਹੀਂ ਨਾ। ਹੁਣ ਬਿਕਰਮ ਮਜੀਠੀਆ ਸਟੇਟ ਆਫ ਪੰਜਾਬ ਜਿਹੜਾ ਕੇਸ ਚੱਲਣਾ ਹੈ, ਉਹਦੇ 'ਚ ਦੇਖੋ ਕੀ ਕੁਝ ਮਜੀਠੀਆ ਸਾਹਿਬ ਆਪਦੇ ਆਪ ਨੂੰ ਦੁੱਧ ਧੋਤਾ ਕਰਨ ਲਈ ਕਰ ਸਕਦੇ ਆ, ਤੇ ਸਰਕਾਰ, ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੇਖ ਲਾਂਗੇ ਜੀ ਕੀ ਕੁਝ ਕਰ ਸਕਦੀ ਹੈ। ਉਹ ਤਾਂ ਆਉਣ ਵਾਲੇ ਦਿਨ ਦੱਸਣਗੇ। ਹੁਣੇ ਉਸ ਦੇ ਉੱਪਰ ਕੋਈ ਟਿੱਪਣੀ ਜਾਂ ਕਹਿਣਾ ਮੇਰੇ ਹਿਸਾਬ ਨਾਲ ਮੁਨਾਸਿਬ ਨਹੀਂ ਹੈਗਾ ਤੇਜਾ ਜੀ।
ਠੀਕ ਹੈ ਬਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਅੱਜ ਵਿਜੀਲੈਂਸ ਦੇ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 40,000 ਪੰਨਿਆਂ ਦੀ ਇਹ ਚਾਰਜਸ਼ੀਟ ਦਾਖਲ ਕੀਤੀ ਜਾਣੀ ਹੈ। ਅਕਾਲੀ ਬੀਜੇਪੀ ਆਗੂਆਂ ਦੇ ਇਸ ਦੇ ਵਿੱਚ ਬਿਆਨ ਦਰਜ ਕੀਤੇ ਗਏ ਨੇ। 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਹੋਏ ਨੇ। ਵਿਜੀਲੈਂਸ ਦੇ ਵੱਲੋਂ 400 ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ ਹੈ। ਇਹ ਜਾਣਕਾਰੀ ਦਰਅਸਲ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ।